ਤੁਸੀਂ ਲੈ ਜਾਓ ਜਿੱਥੇ ਖੜਨਾ ਵਾ, ਮੇਰੀਆਂ ਬਾਵਾਂ ਖੜੀਆਂ ਵਾ, ਮੇਰੇ ਕੋ ਨਹੀਂ ਨੋਟ ਹੈਗੇ ਇੰਨੇ ਲਾਉਣ ਨੂੰ ਵਾਧੂ। ਮਰ ਕੇ ਅਸੀਂ ਆਪਣੇ ਘਰ ਦਾ ਟਾਈਮ ਪਾਸ ਕਰਨ ਡਏ ਆ।
ਤੂੰ ਤੇ ਮਰ ਹੀ ਜਾਣਾ ਵਾ, ਤੇਰੇ ਤੇ ਘਰ ਦਾ ਟਾਈਮ ਪਾਸ ਹੋਣਾ ਹੀ ਨਹੀਂ ਆ। ਤੇ ਕਿੱਥੇ ਨੇ ਤੂੰ ਕਿਉਂ ਨਹੀਂ ਖੜੇਂਗੀ? ਕੀ ਗੱਲ ਵਾ? ਜਦੋਂ ਕੰਮ ਧੰਦਾ ਕਰਦੇ ਸੀ ਉਦੋਂ ਤੈਨੂੰ ਚੰਗੇ ਲੱਗਦੇ ਸੀਗੇ, ਤੇ ਹੁਣ ਜੇ ਉਹ ਬਿਮਾਰ ਪੈ ਗਏ ਆ ਤੇ ਹੁਣ ਤੈਨੂੰ ਮਾੜੇ ਲੱਗਦੇ ਆ।
ਬਿਮਾਰ ਉਹ ਕਿੰਨਾ ਕੁ ਪੈ ਗਿਆ ਵਾ, ਆਇਆ ਤੇ ਇੱਕ ਚੱਕਰ ਹੀ ਆ।
ਅੱਛਾ, ਤੇ ਤੂੰ ਮੰਜੇ ਤੇ ਪਾਇਆ ਹੀ ਚਾਹੁੰਦੀ ਆ ਤੂੰ ਉਹਨੂੰ?
ਨਹੀਂ, ਹੁਣ ਤੁਸੀਂ ਕਹਿਣ ਡੇ, ਮੈਂ ਤੇ ਇਹੋ ਕਿਹਾ ਵੀ ਚੱਕਰ ਹੀ ਆਇਆ ਵਾ, ਉਹ ਕਿਹੜੇ ਇੰਨੇ ਜ਼ਿਆਦਾ ਹੋ ਗਏ ਵੀ ਹਸਪੀਟਲ ਲੈ ਜਾਈਏ।
ਤੇ ਜੇ ਕੋਈ ਸਰੀਰ 'ਚ ਪ੍ਰੋਬਲਮ ਆਈ ਤੇ ਫੇਰ ਹੀ ਚੱਕਰ ਆਇਆ ਵਾ। ਤੇ ਨਾਲੇ ਮੇਰੀ ਸੁਣ ਲੈ ਸਿੱਧੀ ਸਿੱਧੀ ਗੱਲ, ਮੇਰਾ ਵਾ ਮਾਂ ਪਿਓ, ਮੈਂ ਤੇ ਖੜਨਾ ਹੀ ਓ, ਮੈਨੂੰ ਤੇ ਆ ਦੁੱਖ। ਜੇ ਤੁਹਾਡੇ ਲਈ ਵਾਧੂ ਹੋ ਗਿਆ ਵਾ ਨਾ ਤੇ ਮੈਨੂੰ ਸਾਫ਼-ਸਾਫ਼ ਹੀ ਦੱਸ ਦੋ, ਮੈਂ ਫਿਰ ਲੈ ਜਾਊਂਗੀ ਇਹਨੂੰ।
ਲੈ ਜਾ ਤੂੰ ਜਿੱਥੇ ਖੜਨਾ ਵਾ।
ਤੇ ਜੇ ਖੜੂੰਗੀ ਨਾ ਤੇ ਫਿਰ ਚੰਗੀ ਤਰ੍ਹਾਂ ਹੀ ਖੜੂੰਗੀ, ਤੇ ਕੱਲਾ ਮਾਂ ਪਿਓ ਨਹੀਂ ਜਾਂਦਾ, ਨਾਲ ਸਭ ਕੁਝ ਹੀ ਜਾਊਗਾ।
ਨਾ ਸਭ ਕੁਝ ਤੋਂ ਤੇਰਾ ਕੀ ਮਤਲਬ ਆ? ਏਦਾਂ ਨਾ ਤੈਨੂੰ ਮਿਲਿਆ ਸਭ ਕੁਝ।
ਕਿਉਂ ਨਾ ਮਿਲਿਆ? ਅਜੇ ਮੇਰਾ ਮਾਂ ਪਿਓ ਜਿੰਦਾ ਵਾ ਤੇ ਉਹ ਸਭ ਕਾਹੇ ਦੇ ਮਾਲਕ ਆ। ਤੁਹਾਡੇ ਨਾਂ ਨਹੀਂ ਅਜੇ ਕੁੱਖ ਵੀ ਹੋਇਆ। ਤੁਸੀਂ ਇਹੋ ਜਿਹੀਆਂ ਗੱਲਾਂ ਜਾਣ ਦੋ ਵੀ ਮੈਂ ਕੁਛ ਜਾਣਦੀ ਨਹੀਂ ਆ।
ਮੇਰੀ ਸੁਣ ਧੀਏ ਗੱਲ, ਜੋ ਕਰਨਾ ਅਸੀਂ ਕਰਨਾ ਵਾ, ਤੂੰ ਕਾਹਨੂੰ ਉਹਨਾਂ ਸਿਰ ਅੜਾਉਣ ਡਈ ਆ? ਅੱਜ ਆਖੇ ਤੇ ਅੱਜ ਜੋ ਅਸੀਂ ਕਰ ਸਕਦੇ ਤੇਰੇ ਨਾਲ, ਇਹ ਕੌਣ ਵਾ ਤੈਨੂੰ ਰੋਕਣ ਵਾਲੀ ਤੇ ਤੈਨੂੰ ਡੱਕਣ?
ਮੰਮੀ, ਮੈਨੂੰ ਇਹਨਾਂ ਦੀਆਂ ਚੀਜ਼ਾਂ ਦੀ ਲੋੜ ਨਹੀਂ ਹੈਗੀ, ਮੈਨੂੰ ਕਿਸੇ ਗੱਲ ਦੀ ਭੁੱਖ ਨਹੀਂ ਹੈਗੀ, ਮੈਨੂੰ ਲੋੜ ਆ ਤੁਹਾਡੀ। ਪਰ ਇਹ ਤੇ ਢਾਡਾ ਮਾਰਦੀ ਆ, ਆਂਦੀ ਮੇਰੇ ਕੋਲ ਕੱਖ ਹੈ ਹੀ ਨਹੀਂ ਆ। ਆਹ ਜਿਹੜੀਆਂ ਪੰਜ ਸੱਤ ਮੱਝਾਂ ਬੱਧੀਆਂ ਵਾ, ਉਹ ਵੀ ਇਹਨਾਂ ਜੋਗੀਆਂ ਹੀ ਆ, ਇਹਨਾਂ ਜੋਗਾ ਹੀ ਦੁੱਧ ਪਾਉਂਦੇ ਤੁਸੀਂ, ਨਿਆਣੇ ਦੁੱਧ ਪੀਣ। ਤੇ ਅੱਜ ਇਹ ਤੁਹਾਨੂੰ ਵੇਖ ਲਓ ਕਿੱਦਾਂ ਝਾੜ ਝਾੜ ਮਾਰਨ ਡਈ ਆ।
ਕੋਈ ਗੱਲ ਨਹੀਂ, ਮਾਰਦੇ ਹਾਂ, ਸਾਡੇ ਹੱਥ ਵੱਸ ਹੀ ਆ, ਕੀ ਕਰ ਲੂਗੀ ਇਹ ਤੇ ਤੈਨੂੰ ਕੀ ਕਰ ਲੂ ਤੇ ਸਾਨੂੰ ਕੀ ਕਰ ਲੂਗੀ।
ਮੰਮੀ, ਹੁਣ ਤੂੰ ਵੀ ਇਹਦੇ ਨਾਲ ਹੀ ਰਲ ਗਈ ਆ।
ਅੱਗੇ ਤੂੰ ਮੈਨੂੰ ਆਪਣੇ ਨਾਲ ਕਦੋਂ ਬਣਾਇਆ ਸੀ? ਕਦੋਂ ਮੈਂ ਤੇਰੇ ਨਾਲ ਰਲੀ? ਤੂੰ ਮੈਨੂੰ ਕਦੋਂ ਆਪਣੀ ਬਣਾਇਆ ਵਾ?
ਤੇ ਹੋਰ ਕਿਹਦੇ ਆ ਤੁਸੀਂ? ਇਹ ਥੋੜਾ ਵੀ ਜੇ ਕੁੜੀ ਵੱਲ ਦੇ ਹੀ ਹੋ ਜਾਓ ਵੀ ਕੁੜੀ ਨੂੰ ਹੀ ਸਭ ਕੁਝ ਦੇ ਦੇਣਾ, ਜੋ ਜਿਹਦਾ ਹੱਕ ਹੁੰਦਾ ਉਹਨੂੰ ਹੀ ਦੇਈਦਾ ਵਾ।
ਨੀ ਭੈਣਾ, ਹੱਕ ਤੇ ਤੁਹਾਡਾ ਹੀ ਆ, ਪਰ ਜਿਹੜਾ ਹੁਣ ਬਿਮਾਰ ਬੰਦੇ ਦਾ ਇਲਾਜ ਕਰਾਉਣਾ ਉਹ ਵੀ ਹੱਕ ਤੁਹਾਡਾ ਹੀ ਆ। ਤੇ ਬਣਾ ਸਵਾਰ ਕੇ ਤੂੰ ਕਿੱਦਾਂ ਮੂੰਹ ਪਾੜ ਕੇ ਕਹਿ ਦਿੱਤਾ ਵੀ ਲੈ ਜਾ ਜਿੱਥੇ ਖੜਨਾ ਵਾ।
ਨੀ ਭੈਣੇ,
ਮੇਰੀਆਂ ਬਾਹਾਂ ਖੜੀਆਂ ਹੈਂ, ਤੇਰੀਆਂ ਬਾਹਾਂ ਕਿਉਂ ਖੜੀਆਂ ਵਾ?
ਮੈਂ ਤੇ ਇਹ ਕਿਹਾ ਵਾ ਵੀ ਅਜੇ ਚੱਕਰ ਹੀ ਆਇਆ ਵਾ ਤੇ ਚੱਲ ਕੋਈ ਢਿੱਲ ਮੱਠ ਵੱਧ ਹੋਵੇ ਤੇ ਫੇਰ ਬੰਦਾ ਲੈ ਜੇ, ਐਦਾਂ ਉਹਨੂੰ ਕਿੱਥੇ ਲੈ ਜਾਈਏ?
ਨਾ ਤੂੰ ਉਹਨੂੰ ਮੰਜੇ ਤੇ ਪਿਆ ਭਾਲਦੀ ਆ ਵੀ ਉਹ ਜ਼ਿਆਦਾ ਹੋ ਜਾਏ ਤੇ ਫੇਰ ਹੀ ਮੈਂ ਉਹਨੂੰ ਕਿਤੇ ਚੁੱਕੀ ਫਿਰਾਂ। ਜੇ ਤੂੰ ਹੁਣ ਥੋੜੇ ਤੇ ਨਹੀਂ ਖੜਨ ਡਈ ਤੇ ਬਹੁਤੇ ਤੇ ਤੂੰ ਲੈ ਜਾਏਗੀ।
ਲੈ ਜਾਊਂਗੀ ਮੈਂ।
ਮੈਨੂੰ ਪਤਾ ਜਿੰਨਾ ਕੁ ਤੂੰ ਖੜਨਾ ਵਾ, ਤੇ ਹੁਣ ਤੇ ਨਹੀਂ ਮੈਂ ਸਹੀਏ ਜਾਂਦੀ, ਮੈਂ ਤੇ ਕਿਸੇ ਬੰਨੇ ਲੈ ਕੇ ਜਾਊਂਗੀ।
ਤੇ ਚੱਲ ਲੈ ਜਾ ਫਿਰ, ਮੈਂ ਕਦੋਂ ਮਨਾ ਕੀਤਾ? ਮੈਂ ਤੇ ਕਿਹਾ ਲੈ ਜਾ ਮੇਰੇ
ਲੈ ਮੈਨੂੰ ਪੈਸੇ ਦੇ ਤੇ ਮੈਂ ਲੈ ਕੇ ਜਾਵਾਂ।
ਨਹੀਂ ਤੇ ਜੇ ਤੂੰ ਖੜਨਾ ਤੇ ਤੇਰੇ ਕੋਲ ਪੈਸੇ ਆ ਨਹੀਂ, ਜੇ ਫਿਰ ਸਾਡੇ ਕੋਲ ਪੈਸੇ ਹੋਣ ਫਿਰ ਅਸੀਂ ਵੀ ਲੈ ਜਾਈਏ।
ਅੱਛਾ, ਕਮਾਈਆਂ ਕਰ ਕਰਕੇ ਤੇਰਾ ਘਰ ਭਰਨ ਤੇ ਖੜਨ ਵਾਰੀ ਮੈਨੂੰ ਆਨੀ ਆ ਵੀ ਲੈ ਜਾ, ਮੈਂ ਇੱਥੋਂ ਕੀ ਖੜਨ ਡਈ ਆ?
ਤੇ ਫਿਰ ਚੌਧਰ ਨਾ ਕਰ, ਅਸੀਂ ਤੇ ਕਿਹਾ ਵੀ ਲੈ ਜਾਂਗੇ ਜਦੋਂ ਕੋਈ ਢਿੱਲ ਮੱਠ ਹੋਊਗੀ।
ਅੱਛਾ, ਚੌਧਰ ਨਾ ਕਰ, ਮੇਰਾ ਤੇ ਘਰ ਬਾਹਰ ਆ ਤੇ ਮੈਂ ਤੇ ਚੌਧਰ ਕਰਨੀ ਓ ਤੇ ਏਦਾਂ ਹੀ ਆ ਰਹਿਣੀ ਚੌਧਰ।
ਚੱਲ ਧੀਏ, ਨਾ ਸਿਰ ਖਪਾਈ ਕਰ, ਕਿਰਨ ਡਈ ਖਪਣ।
ਖਪਾਂ ਖਪਾਂ ਨਾ ਤੇ ਹੋਰ ਮੈਂ ਕੀ ਕਰਾਂ? ਇਹ ਵੇਖ ਜਿੱਦਾਂ ਢਾਹ ਢਾਹ ਕੇ ਮਾਰੀ ਚਲੇ ਜਾਂਦੀ ਆ, ਆਂਦੀ ਤੇਰੀ ਚੌਧਰ ਆ। ਮੈਂ ਤਾਂ ਕਦੀ ਇਹ ਘਰ 'ਚ ਦਖਲਅੰਦਾਜ਼ੀ ਕੀਤੀ ਨਹੀਂ। ਜੇ ਮੈਂ ਉਦੋਂ ਪਿੱਛੇ ਜੇ ਵੀ ਆਈ ਤੇ ਤਾਂ ਵੀ ਇਹ ਬੜੀ ਤਾਂਹ ਤੋਂ ਤਾਂਹ ਤਾਂਹ ਜਾਵੇ।
ਅਜੇ ਮੈਂ ਦਖਲਅੰਦਾਜ਼ੀ ਕਰਦੀ ਨਹੀਂ ਸਾਡੇ ਘਰ ਦੇ ਵਿੱਚ, ਹਰ ਇੱਕ ਗੱਲ ਦੇ ਵਿੱਚ ਤੇ ਹਿੱਸਾ ਲੈਣੀ ਆ ਕੇ।
ਤੇ ਹਿੱਸਾ ਲੈਣਾ ਨਹੀਂ ਆ? ਤੁਸੀਂ ਤਾਂ ਉਹ ਗੱਲ ਵੀ ਉਹਨਾਂ ਨੂੰ ਜਾਣਦੇ ਕੱਖ ਨਹੀਂ, ਤੂੰ ਤੇ ਟਿੱਚ ਸਮਝਿਆ ਉਹਨਾਂ ਨੂੰ।
ਐਡਾ ਹੀ ਮੈਂ ਨਹੀਂ ਕਦੇ ਉਹ ਨਿਆਣੇ ਜਿਨ੍ਹਾਂ ਨੂੰ ਮੈਂ ਟਿੱਚ ਸਮਝਿਆ ਵਾ।
ਨਿਆਣੇ ਨਿਆਣਿਆਂ ਨਾਲੋਂ ਵੀ ਵੱਧ ਕਰਨ ਡਈ ਤੂੰ, ਸਿਆਣੇ ਬਿਆਣੇ ਦੀ ਇੱਜ਼ਤ ਨਹੀਂ ਕਰਨ ਡਈ ਤੂੰ।
ਹੋਰ ਸਿਆਣਿਆਂ ਬਿਆਣਿਆਂ ਦੀ ਇੱਜ਼ਤ ਕਿੱਦਾਂ ਕਰਾਂ? ਸਿਰ ਤੇ ਨਾ ਚੁੱਕ ਲਾਂ ਇਹਨਾਂ ਨੂੰ? ਕਰਦੀ ਤੇ ਹੈਗੀ, ਓਦਾਂ ਹੀ ਮੇਰਾ ਨਾਂ ਨਹੀਂ ਹੁੰਦਾ।
ਅੱਛਾ, ਨਾ ਹੁਣ ਤੇਰੇ ਗਲ ਦੀ ਪੱਟੀ ਬਣਾ ਕੇ ਨਾ ਗਲ 'ਚ ਪਾ ਲੈਣ। ਤੇ ਨਾਲੇ ਗੱਲ ਮੇਰੀ ਇੱਕ ਹੋਰ ਸੁਣ ਲਾ, ਲੀੜਾ ਕੱਪੜਾ ਪਾਉਣ ਲਈ ਤੇਰੇ ਕੋਲ ਸਾਰੇ ਪੈਸੇ ਆਉਂਦੇ ਆ, ਵਾਧੂ ਤੇਰੇ ਕੋਲ ਪੈਸਾ ਧੇਲਾ ਵਾ, ਤੇ ਜਦੋਂ ਕਿਸੇ ਤੇ ਲਾਉਣ ਤੇ ਆ ਜੇ ਉਦੋਂ ਆਖ ਦਿੰਦੀ ਮੇਰੇ ਕੋਲ ਹੈ ਹੀ ਕੱਖ ਨਹੀਂ ਆ। ਵੰਨ ਸਵੰਨੇ ਤੇ ਤੂੰ ਸੂਟ ਲਿਆ ਲਿਆ ਕੇ ਪਾਉਣੀ ਆ।
ਆ ਜਾਣਾ ਵਾ ਬਾਹਰ ਵਾਲੇ ਨੇ, ਲੈ ਜਾਊਗਾ ਜਿੱਥੇ ਖੜਨਾ ਹੋਊਗਾ।
ਲੈ, ਇਹ ਕੀ ਮਤਲਬ ਹੋਇਆ ਲੈ ਜਾਊਗਾ ਜਿੱਥੇ ਖੜਨਾ? ਉਹਨੇ ਤੇ ਜੇ 10-20 ਦਿਨਾਂ ਨੂੰ ਆਉਣਾ, ਮੈਂ ਤੇ ਖੜਨਾ ਸਵੇਰੇ ਹੀ। ਮੈਂ ਕਰਦੀ ਆ ਨਾ ਉਹਨੂੰ ਫੋਨ।
ਖਬਰਦਾਰ ਜੇ ਉਹਨੂੰ ਫੋਨ ਕੀਤਾ ਤੇ, ਲਾਈ ਲੱਗ ਜਾ ਹੈਗਾ, ਓਦਾਂ ਹੀ ਉਹਨੇ ਤੁਹਾਡੇ ਮਗਰ ਲੱਗ ਜਾਣਾ ਵਾ।
ਅੱਛਾ, ਜਿੰਨਾ ਕੁ ਤੂੰ ਲੱਗਦੀ ਸਾਡੇ ਮਗਰ, ਓਨਾ ਕੁ ਉਹਨੇ ਲੱਗਣਾ ਵਾ। ਉਹ ਨੀ ਤੇਰੇ ਤੋਂ ਬਿਨਾਂ ਹਿਲਦਾ, ਉਹਨੇ ਵੀ ਕਿੱਥੋਂ ਸੁਣਨੀ ਆ? 10 ਵਾਰਾਂ ਕਹੂੰਗੀ ਤੇ ਫੇਰ ਉਹਨੇ ਮੰਨਣੀ ਆ ਗੱਲ ਸਾਡੀ।
ਸੁਣ ਲੈ ਗੱਲਾਂ, ਲਾਈ ਲੱਗ ਹੈਗਾ ਤੇ ਉਹ ਤੇ ਜੇ ਤੇ ਇਹਨੂੰ ਇੰਨਾ ਨਹੀਂ ਪੈਸੇ ਕਰ, ਖਬਰਦਾਰ ਜੇ ਫੋਨ, ਅਸੀਂ ਨਹੀਂ ਫੋਨ ਕਰ ਸਕਦੇ, ਨਾ ਕੁੜੀ ਕਰ ਸਕਦੀ ਨਾ ਅਸੀਂ ਕਰ ਸਕਦੇ ਆ, ਇਹ ਇਕੱਲੀ ਕਰ ਸਕਦੀ ਆ।
ਤੁਸੀਂ ਕਿਹੜੀ ਕੋਈ ਚੱਜ ਦੀ ਗੱਲ ਕਰਨੀ ਆ? ਲਾ ਕੇ ਫੋਨ ਕਰਨ ਨੂੰ ਭਾਵੇਂ 20 ਵਾਰੀ ਕਰੋ ਹਾਂ ਦਿਹਾੜੀ ਦਾ, ਪਰ ਜੇ ਮੇਰੇ ਖਿਲਾਫ ਹੀ ਕੰਨ ਭਰਨੇ ਤੁਸੀਂ।
ਤੇਰੇ ਖਿਲਾਫ ਅਸੀਂ ਐਵੇਂ ਭਰਨੇ ਆ? ਉਹਨੇ ਸਾਡੀ ਸੁਣਨੀ ਆ?
ਚੱਜ ਦੀ ਗੱਲ।
ਤੇਰੀ ਆ।
ਮੈਂ ਨਹੀਂ ਆਏ, ਤੂੰ ਤੇ ਬਹੁਤ ਸੋਹਣੀਆਂ ਗੱਲਾਂ ਕਰਦੀ ਐ ਤੇ ਅਸੀਂ ਕੌੜੀਆਂ ਕਸਿਆਲੀਆਂ ਕਰਦੇ ਆ। ਉਹੋ ਹੀ ਮਾਂ ਤੇ ਉਹੋ ਹੀ ਭੈਣ, ਜਿਹੜਾ ਖੂਨ ਦਾ ਰਿਸ਼ਤਾ ਉਹ ਮਾੜੀਆਂ ਹੋ ਗਈਆਂ ਤੇ ਤੂੰ ਕੱਲ ਦੀ ਆਈ ਆ ਤੇ ਤੂੰ ਚੰਗੀ ਹੋ ਗਈ ਆ, ਹੈਨਾ?
ਅਸੀਂ ਜਿੰਨਾ 5 ਰੁਪਈਆਂ ਦੀਆਂ ਲਾ ਕੇ ਤੇ ਘੱਲਿਆ ਵਾ ਤੇ ਅਸੀਂ ਨੀ ਕੁਛ ਲੱਗਦੇ, ਅਸੀਂ ਨੀ ਫੋਨ ਕਰ ਸਕਦੇ।
ਤੁਸੀਂ ਲਾ ਕੇ ਘੱਲਤਾ ਨਾ, ਹੁਣ ਤੁਹਾਡੇ ਤੇ ਲਾਉਣ ਦੀ ਵਾਰੀ ਆਈ ਆ ਤੇ ਆਂਦੀ ਹੈ ਹੀ ਕੱਖ ਨਹੀਂ ਆ।
ਕੋਈ ਗੱਲ ਨਹੀਂ, ਮੈਂ ਕਰਦੀ ਆ, ਮੈਂ ਕਿਸੇ ਕੋਲ ਲਵਾ ਲੈਣੀ ਫੋਨ, ਅਭੀ ਕੋਲ ਲਵਾਉਣੀ ਆ।
ਹੈਗਾ ਮੇਰੇ ਕੋਲ ਨੰਬਰ, ਮੈਂ ਆਪੇ ਲਾਉਣ ਜਾਣਦੀ ਆ। ਨਾਲੇ ਉਹਦੇ ਕੰਨ ਖਿੱਚੂਗੀ ਨਾ ਵੀ ਤਾਂ ਉਹ ਗੱਲ ਵੀ ਤੂੰ ਤੇ ਕਿਤੇ ਵੇਂਹਦਾ ਹੀ ਨਹੀਂ ਵੀ ਘਰ ਕੀ ਬਣ ਡਿਆ ਤੇ ਕੀ ਨਹੀਂ ਬਣ ਡਿਆ। ਵੇਖੀਂ ਤੇ ਸਹੀ ਉਹਦੀ ਵੀ ਕਿੱਦਾਂ ਸੇਵਾ ਹੁੰਦੀ।
ਮੇਰੀ ਵੀ ਗੱਲ ਕਰਾ।
ਹੁਣੇ ਹੁਣੇ ਕਰਦੀ ਆ ਮੈਂ ਫੋਨ।
ਕਰ ਲਿਆ, ਕੀ ਕਰਨਾ।
ਲਾ ਲਓ ਜ਼ੋਰ ਹੁਣ ਤੁਹਾਡੇ ਕੋਲ ਜਿੰਨਾ ਲੱਗਦਾ। 1 ਰੁਪਈਆ ਨਾ ਹੁਣ ਮੈਂ ਤੁਹਾਨੂੰ ਵਿਖਾ ਲਿਆ। ਓਦਾਂ ਮੈਂ ਸਵੇਰੇ ਸਰਕਾਰੀ ਖੜਨਾ, ਹੁਣ ਮੈਂ ਉਹ ਵੀ ਨਹੀਂ ਖੜਨਾ।
ਅਸੀਂ ਸਰਕਾਰੀਆਂ ਜੋਗੇ ਰਹਿ ਗਏ ਆ?
ਕਰ ਲਓ ਜੋ ਕਰਨਾ ਹੁਣ ਤੁਸੀਂ।
ਸਰਕਾਰੀ ਖੜਨਾ ਸੀ ਤੂੰ।
ਹਾਏ ਨੀ ਮੇਰੀ ਇਹ ਕਿਸਮਤ, ਕਿੱਥੋਂ ਇਹ ਪੱਲੇ ਪੈ ਗਈ ਸਾਡੇ ਕਿਤੇ। ਮੰਮੀ, ਇਹ ਤੁਹਾਨੂੰ ਹੁਣ ਪੁੱਛੂ ਗਿੱਛੂਗੀ ਨਾ, ਇਹ ਤੇ ਬਹੁਤ ਜ਼ਿਆਦਾ ਹੀ ਕਿਤੇ ਬੋਲਦੀ ਆ ਤੇ।
ਚੱਲ ਧੀਏ, ਤੂੰ ਕਾਹਨੂੰ ਡਈ ਆ ਮਾਨ ਚਾਹੀਤਾ ਕਰਨ? ਸਾਡੇ ਕੋਲ ਸਭ ਕੁਝ ਹੀ ਹੈਗਾ ਵਾ। ਅਸੀਂ ਤਾਂ ਉਹਨੂੰ ਵੇਖਣ ਹੀ ਡਏ ਵੀ ਭਲਾ ਕੀ ਕਰਦੀ ਆ। ਗੱਲਾਂ ਤੇ ਉਹਨੇ ਕਰਾਉਣੀਆਂ ਲੋਕਾਂ ਦੀਆਂ, ਕੋਈ ਗੱਲ ਨਹੀਂ, ਲੈ ਜਾਂਦੇ ਜਿੱਥੇ ਸਾਡਾ ਜੀ ਕਰੂਗਾ। ਤੂੰ ਸਵੇਰੇ ਹੀ ਦੱਸ ਕਿੱਥੇ ਖੜਨਾ, ਲੈ ਜਾਂਦੇ ਅਸੀਂ। ਏਦਾਂ ਨਾ ਕਰ।
ਕਿੱਦਾਂ ਅਥਰੂ ਸੁੱਟਦੀ ਆ। ਮੇਰੇ ਤੇ ਨਹੀਂ ਅਸਰ ਹੋਣ ਵਾਲਾ ਇਹਦੇ ਅਥਰੂਆਂ ਦਾ। ਉਹੋ ਜੀ ਮਾਂ ਵਾ ਜਿਹੜੀ, ਜੇ ਸਭ ਕੁਛ ਹੈਗਾ ਤੇ ਮੈਨੂੰ ਕਾਹਲੀ ਪੁੱਛਣ ਡਈਆਂ ਜੇ? ਲੈ ਕੇ ਫਿਰ ਚੱਲ ਜਾਓ ਜਿੱਥੇ ਜਾਣਾ ਵਾ। ਇਹੋ ਜੀ ਹੀਰੇ ਨੂੰ ਫੋਨ ਕਰਨਾ ਵਾ, ਕਰਦੀਆਂ ਫਿਰ ਉਹ ਹੀਰੇ ਨੂੰ ਫੋਨ। ਹੀਰੇ ਨੇ ਵੀ ਉਹੀ ਕਰਨਾ ਜੋ ਮੈਂ ਕਹੂੰਗੀ। ਕਰ ਲੈਣਾ ਫੋਨ, ਕੋਈ ਗੱਲ ਨਹੀਂ, ਹੀਰਾ ਵੀ ਮੇਰੀ ਪੜ੍ਹਾਈ ਪੜੂਗਾ।
ਹੁਣ ਫਿਰ ਕੀ ਸਲਾਹ ਵਾ ਪੁੱਤ, ਕਿੱਥੇ ਖੜਨਾ ਵਾ?
ਮੇਰੀ ਸਲਾਹ ਕਾਦੀ ਆ, ਅਗਲੀ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਤੇ ਏਦਾਂ ਕਰਦੀ ਆ, ਮੈਂ ਹੀਰੇ ਨੂੰ ਫੋਨ ਕਰਕੇ ਪੁੱਛਦੀ ਆ, ਫੇਰ ਆਖੂਗਾ ਮੈਨੂੰ ਕਿਹੜਾ ਕਿਸੇ ਨੇ ਪੁੱਛਿਆ।
ਚੱਲ ਪੁੱਛ ਲੈ ਭਲਾ ਕੀ ਆਂਦਾ ਵਾ।
ਹੈਲੋ। ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ, ਠੀਕ ਠਾਕ ਜੇ?
ਹਾਂਜੀ, ਸਭ ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਆਪਣਾ ਬੜਾ ਵਧੀਆ, ਹੋਰ ਨਿਆਣੇ ਠੀਕ ਠਾਕ ਆ?
ਹਾਂ, ਨਿਆਣੇ ਵੀ ਠੀਕ ਠਾਕ ਆ। ਮੈਂ ਇੱਥੇ ਪਿੰਡ ਨੂੰ ਆਈ ਹਾਂ ਮੰਮੀ ਹੁਣਾਂ ਕੋਲ।
ਅੱਛਾ ਅੱਛਾ, ਠੀਕ ਠਾਕ ਆ?
ਠੀਕ ਠਾਕ ਆ ਤੇ ਡੈਡੀ ਨਹੀਂ ਠੀਕ।
ਕੀ ਗੱਲ ਹੋਈ ਡੈਡੀ ਨੂੰ?
ਡੈਡੀ ਨੂੰ ਚੱਕਰ ਆ ਗਿਆ ਹਵੇਲੀ ਵੱਲ ਤੇ ਉੱਥੇ ਘਬਰਾ ਕੇ ਡਿੱਗ ਗਏ।
ਕਦੋਂ?
ਅੱਜ ਸਵੇਰ ਦੀ ਗੱਲ ਵਾ।
ਮੈਨੂੰ ਤੇ ਦੱਸਿਆ ਨਹੀਂ ਕਵਲ ਨੇ।
ਕਵਲ ਨੂੰ ਕੀ ਲੋੜ ਆ ਦੱਸਣ ਦੀ? ਕਵਲ ਨੇ ਤੇ ਓਲੇ ਛੱਪੇ ਰੱਖਣੇ ਸਾਰਿਆਂ ਕੋਲ ਕੇ। ਕਵਲ ਨੇ ਮੈਨੂੰ ਵੀ ਨਹੀਂ ਦੱਸਿਆ। ਉਹ ਤੇ ਕਿਤੇ ਕਰਨ ਹੀ ਲਾਗੇ ਨਾਨੇ ਆਪਣੇ ਦੇ।
ਉਹ ਕਿਉਂ ਨਹੀਂ ਦੱਸਣ ਦੀ?
ਨਹੀਂ, ਏਦਾਂ ਹੀ ਆ, ਉਹ ਏਦਾਂ ਹੀ ਕਰਦੀ ਆ।
ਕੀਤੀ ਮੇਰੇ ਨਾਲ ਗੱਲ?
ਉਹਨੇ ਨਹੀਂ ਗੱਲ ਕਰਨੀ ਤੁਹਾਡੇ ਨਾਲ। ਸਵੇਰ ਦੀ ਗੱਲ ਆ ਤੇ ਹੁਣ ਵੇਖ ਲਓ 3 ਵੱਜ ਗਏ ਸ਼ਾਮਾਂ ਦੇ ਤੇ ਅਜੇ ਤੱਕ ਨਹੀਂ ਗੱਲ ਕੀਤੀ ਉਹਨੇ ਤੁਹਾਡੇ ਨਾਲ। ਏਦਾਂ ਦੇ ਕੰਮ ਤੇ ਇਹ ਕਰਦੀ ਆ।
ਚਲ ਕੋਈ ਨੀ, ਇਹਨੂੰ ਪੁੱਛਦਾ ਵਾਂ ਮੈਂ ਵੀ ਕੀ ਗੱਲ, ਤੂੰ ਮੈਨੂੰ ਦੱਸਿਆ ਕਿਉਂ ਨਹੀਂ ਵੀ ਡੈਡੀ ਠੀਕ ਨਹੀਂ ਆ?
ਨਾ, ਇਹਨੇ ਕੀ ਕੀਤਾ ਵੀ ਮੈਂ ਹੁਣ ਇਹਨੂੰ ਪੁੱਛਿਆ ਸੀ, ਮੈਂ ਕਿਹਾ ਵੀ ਚਲੋ ਦੱਸੋ ਕਿੱਥੇ ਖੜਨਾ ਵਾ ਤੇ ਕੋਈ ਪੈਸਾ ਧੇਲਾ ਦਓ ਮੈਨੂੰ ਵੀ ਮੈਂ ਹੀ ਲੈ ਜਾਨੀ ਆਂ। ਆਂਦੀ ਉਹ ਇੱਥੇ ਹੈ ਨਹੀਂ, ਆਪੇ ਆਣ ਕੇ ਲੈ ਜਾਊਗਾ। ਤੇ ਮੈਂ ਕਿਹਾ ਚੱਲ ਅਸੀਂ ਲੈ ਜਾਂਦੇ ਆ ਤੇ ਮੈਨੂੰ ਪੈਸਾ ਧੇਲਾ ਦੇ। ਤੇ ਆਂਦੀ ਮੇਰੇ ਕੋਲ ਹੀ ਕੱਖ ਨਹੀਂ ਆ।
ਚਲ ਕੋਈ ਨਹੀਂ, ਵੇਖ ਲਓ ਤੁਸੀਂ, ਲੈ ਜਾਓ, ਨਹੀਂ ਤੇ ਇੱਕ ਡੈਡੀ ਨੂੰ ਫਿਰ ਸਰਕਾਰੀ ਹਸਪੀਟਲ।
ਹਾਂ ਹਾਏ, ਤੂੰ ਵੀ ਹੱਦ ਹੀ ਕਰਦਾ ਵਾ, ਸਰਕਾਰੀ ਹਸਪੀਟਲ ਲੈ ਜਾਓ। ਦੱਸ, ਇੰਨੀ ਉਹ ਕੰਮ ਧੰਦਾ ਕਰਦੇ, ਇੰਨੀ ਉਹ ਕਮਾਈ ਕਰਦੇ ਤੇ ਸਰਕਾਰੀ ਲੈ ਜਾਈਏ ਉਹਨਾਂ ਨੂੰ?
ਉਹ ਕੰਮ ਧੰਦਾ ਤੇ ਕਰਦੇ ਆ, ਠੀਕ ਆ, ਮੈਂ ਮੰਨਦਾ ਵਾਂ ਕਮਾਈ ਕਰਦੇ ਆ ਉਹ, ਸਹੀ ਆ ਇਸ ਗੱਲ ਨੂੰ। ਹੁਣ ਤੁਹਾਨੂੰ ਵੀ ਪਤਾ ਵਾ ਵੀ ਬਾਹਰ ਅੰਦਰ ਹੁਣ ਕਿਹੜੀਆਂ ਕਮਾਈਆਂ ਵਾ, ਇੱਥੇ ਵੀ ਕੰਮਕਾਰ ਤੇ ਬਾਹਰ ਵੀ ਹੈ ਕੋਈ ਨਹੀਂ ਆ।
ਜੇ ਬਾਹਰ ਕੰਮ ਕਾਰ ਹੈ ਨਹੀਂ ਆ, ਤੁਹਾਨੂੰ ਕਮਾਈਆਂ ਹੈ ਨਹੀਂ ਤੇ ਐਵੇਂ ਬੈਠੇ ਹੀ ਹੋ ਬਾਹਰ। ਇੱਥੇ ਆਓ ਤੇ ਇੱਥੇ ਆਪਣੇ ਮਾਂ ਪਿਓ ਨਾਲ ਮਾਲ ਡੰਗਰ ਦਾ ਕੰਮ ਕਰੋ ਤੇ ਆਪੇ ਤੁਹਾਡਾ ਹੱਥ ਸੌਖਾ ਹੋ ਜੇ। ਤੁਸੀਂ ਆਂਦੇ ਸਾਡੇ ਕੋਲ ਹੀ ਕੱਖ ਨਹੀਂ ਆ।
ਹੁਣ ਤੈਨੂੰ ਆਪ ਸਿਆਣੀ ਆ ਤੂੰ, ਹੁਣ 10-20 ਹਜ਼ਾਰ ਰੁਪਈਆ ਤੇ ਇੱਥੇ ਬਣ ਡਿਆ ਵਾ ਤੇ 10-20 ਹਜ਼ਾਰ ਨਾਲ ਕੀ ਬਣਦਾ ਵਾ, ਤੂੰ ਆਪ ਸਿਆਣੀ ਆ।
10-20 ਹਜ਼ਾਰ ਰੁਪਈਆ ਦੇ ਇੱਥੇ ਮਿੱਲ 'ਚ ਲੱਗਾ ਹੋਵੇ ਤੇ ਉਹ ਨਹੀਂ ਬੰਦਾ ਛੱਡਦਾ। ਓਦਾਂ ਹੀ ਕਹੋ ਵੀ ਮਾਂ ਪਿਓ ਲਈ ਹੈ ਨਹੀਂ ਕੱਖ ਵੀ। ਚੰਗਾ, ਮੈਂ ਆਪੇ ਲੈ ਜਾਊਂਗੀ ਹੁਣ ਜਿੱਥੇ ਖੜਨਾ ਵਾ। ਹੁਣ ਨਹੀਂ ਮੈਂ ਤੁਹਾਨੂੰ ਦੋਵਾਂ ਜੀਆਂ ਨੂੰ ਪੁੱਛਦੀ ਤੇ ਮੁੜ ਕੇ ਨਾ ਮੱਥੇ ਨੂੰ ਹੱਥ ਮਾਰ ਕੇ ਰੋਇਓ ਕਿ ਸਾਡੀ ਭੈਣ ਨੇ ਆਹ ਕੰਮ ਕੀਤਾ ਵਾ, ਠੀਕ ਆ?
ਚਲੋ ਠੀਕ ਆ, ਕੋਈ ਗੱਲ ਨਹੀਂ, ਏਦਾਂ ਨਹੀਂ ਕਰ, ਕੋਈ ਗੱਲ ਨਹੀਂ।
ਨਹੀਂ ਬਸ ਓਕੇ।
ਕੋਈ ਨੀ, ਮੈਂ ਕਹਿਣਾ ਮੈਨੂੰ ਕਵਲ ਨੂੰ ਤੇ ਦੇ ਦਿੰਦੀ ਆ 10-20 ਹਜ਼ਾਰ ਰੁਪਈਆ ਤੈਨੂੰ।
ਨਹੀਂ ਨਹੀਂ, ਤੁਹਾਨੂੰ ਨਹੀਂ ਲੋੜ, ਰੱਖੋ ਆਪਣਾ 10-20 ਹਜ਼ਾਰ ਕੋਲ ਹੀ। ਲੈ ਮੰਮੀ, ਉਹ ਵੀ ਕਵਲ ਦੀ ਬੋਲੀ ਬੋਲਦਾ ਹੀ ਉਹ।
ਮੈਂ ਤਾਂ ਤੈਨੂੰ ਪਹਿਲਾਂ ਹੀ ਦੱਸਿਆ ਸੀ ਕਿ ਕੋਈ ਫਾਇਦਾ ਹੀ ਨਹੀਂ ਫੋਨ ਕਰਨ ਦਾ, ਤੂੰ ਆਨੀ ਮੈਂ ਫੋਨ ਕਰ ਲਾਂ। ਕਰ ਲਿਆ ਫੋਨ ਹੁਣ?
ਮੁੜ ਕੇ ਮੈਨੂੰ ਝੂਠਿਆਂ ਕਰਨਾ ਸੀ ਨਾ ਇਹਨਾਂ ਨੇ। ਚੱਲ ਹੁਣ ਪਤਾ ਤੇ ਲੱਗ ਗਿਆ ਵੀ ਕੀ ਬੋਲਦਾ ਵਾ ਇਹ।
ਕੋਈ ਗੱਲ ਨਹੀਂ, ਲੈ ਜਾਂਗੇ ਅਸੀਂ। ਰਹਿਣ ਦੇ, ਤੂੰ ਫੋਨ ਹੀ ਨਹੀਂ ਕਰਨਾ। ਜਦੋਂ ਉਹਨੇ ਨਹੀਂ ਦੱਸਿਆ ਤੇ ਤੂੰ ਕਾਹਦੇ ਲਈ ਫੋਨ ਕੀਤਾ?
ਮੈਂ ਤੇ ਆਖਿਆ ਦੱਸਿਆ ਹੋਣਾ ਸਗਾਤ ਨੇ, ਮੈਨੂੰ ਕੀ ਪਤਾ ਹੈਗਾ ਵੀ ਇੰਨੇ ਪਰਦੇ ਪਾਉਂਦੀ ਏ।
ਪਰਦੇ ਪਾਉਂਦੀ ਪਤਾ ਨਹੀਂਗਾ ਤੈਨੂੰ, ਤੈਨੂੰ ਤੇ ਅੱਜ ਨਵਾਂ ਵੇਖਿਆ ਨਾ ਤੂੰ, ਤੇ ਤੈਨੂੰ ਪਤਾ ਹੀ ਨਹੀਂ ਵੀ ਪਰਦੇ ਪਾਉਂਦੀ ਆ ਕਿ ਕੀ ਕਰਦੀ ਆ।
ਕੀ ਕਰਨ ਡੇ ਮਾਂ ਬੈਠੇ?
ਕਰਨਾ ਕੀ ਆ ਭਰਾਵਾ, ਇਹੋ ਹੀ ਸੋਚਾਂ 'ਚ ਸੋਚਣ ਡਈ ਆਂ।
ਉਹ ਮੈਂ ਕਿਹਾ ਪੈਸੇ ਦੋਵਾਂ ਥੋੜੇ ਕਿ ਮੈਂ ਬਾਹਰ ਅੱਡੇ ਤੇ ਜਾਣਾ ਖਾਣ ਪੀਣ।
ਅੱਡੇ ਤੇ ਜਾਣਾ ਖਾਣ ਪੀਣ? ਕੀ ਖਾ ਕੇ ਆਉਣਾ ਵਾ?
ਓਦਾਂ ਗੋਲ ਗੱਪੇ ਖਾਣ ਜਾਣਾ।
ਬਹਿ ਜਾ, ਮੈਂ ਦਿੰਨੀ ਆ, ਤੂੰ ਕਿਉਂ ਦੇਣੇ ਆ?
ਚੱਲ ਹੈਗੇ ਮੇਰੇ ਕੋਲ।
ਨਹੀਂ ਨਹੀਂ, ਆ ਮੈਨੂੰ ਫੜਾ ਕੇ ਗਏ ਹੁਣੇ ਤੇ ਉਹ ਮੈਂ ਕਿੰਨੇ ਕੁ ਚਾਹੀਦੇ ਆ ਪੁੱਤ?
ਥੋੜੇ ਜਿਹੇ ਦੇ ਦਿਓ।
ਲੈ ਫੜ।
500?
ਉਰੇ ਫੜਾ, ਇਕੱਠਾ ਹੀ 500 ਰੁਪਈਆ ਉਹਨੂੰ ਦੇਤਾ, ਦਵਾਈ ਵਾਸਤੇ ਤੁਸੀਂ ਕਹਿੰਦੇ ਹੈ ਨਹੀਂ ਗੇ। ਉਹਨੂੰ ਦੇਣਾ ਤੇ ਰੁਪਈਆ 100 ਦਓ।
100 ਦਾ ਤਾਂ ਕੀ ਹੋ ਗਿਆ ਜੇ ਨਿਆਣੇ ਦੇ ਦਿੱਤਾ, 100 ਦਾ ਕੀ ਹੁੰਦਾ ਹੁਣ?
ਜਵਾਨ ਹੋਇਆ ਨਿਆਣਾ ਵਿਗਾੜਨਾ, ਇਕੱਠਾ ਹੀ ਉਹਨੂੰ 500 ਰੁਪਈਆ ਫੜਾਤਾ ਤੁਸੀਂ।
500 ਰੁਪਈਆ ਫੜਾਤਾ ਤੇ ਇੱਥੇ ਕਿਤੇ ਦੁਕਾਨਾਂ ਲੱਗੀਆਂ, ਜਾਣਾ ਤੇ ਉਹਨੇ ਅੱਡੇ ਤੇ ਆ।
ਭਾਵੇਂ ਅੱਡੇ ਤੇ ਜਾਣਾ, ਰੁਪਈਆ 100 ਦਓ, ਬੜਾ ਵਾ ਖਾਣ ਪੀਣ ਨੂੰ ਇਹਨੂੰ।
100 ਦਾ ਕੀ ਆਉਂਦਾ ਹੁਣ?
ਕੀ ਖਾਣਾ ਵਾ ਤੂੰ?
ਖਾਣਾ ਕੀ, ਉਹਨੇ ਖਾਣ ਜੋਗਾ ਰਹਿਣ ਤਾ ਉਹਨੂੰ?
ਰੋਟੀ ਖਾ, ਜਿਹੜਾ ਨਾ ਢਿੱਡ ਭਰਨਾ ਵਾ, ਬਾਹਰੋਂ ਤੂੰ ਕੀ ਖਾਣਾ?
ਕਵਲ, ਥੋੜਾ ਜ਼ਬਾਨ ਸੰਭਾਲ ਕੇ ਬੋਲ, ਤੈਨੂੰ ਮੈਂ ਦੱਸਦਾ। ਕੀ ਉਹਨੇ ਮੰਗ ਲਏ ਪੈਸੇ ਤੇ ਦੇ ਕਿੰਨੇ ਕੁ ਦਿੱਤੇ ਆ? ਮੇਰਾ ਮੁੰਡਾ ਜਵਾਨ ਹੋਇਆ ਵਾ, ਉਹਨੂੰ ਦਬਕੇ ਨਾ ਮਾਰ ਬਾਲੇ। ਉਹਨੇ ਜਿੰਨੇ ਖਾਣੇ 10, 20, 50, ਬਾਕੀ ਉਹਨੇ ਲਿਆ ਕੇ ਨਾਨੀ ਨੂੰ ਮੋੜ ਹੀ ਦੇਣੇ ਸੀ। ਉਹ ਐਡਾ ਸਦਾਈ ਤੇ ਨਹੀਂ ਵੀ 500 ਹੀ ਖਾ ਕੇ ਘਰ ਆ ਜਾਂਦਾ।
ਨਿਆਣੇ ਦੀਦੀ ਨਹੀਂ ਮੋੜਦੇ ਹੁੰਦੇ, ਏਦਾਂ ਹੀ ਤੇ ਫਿਰ ਮਾਵਾਂ ਵਿਗਾੜ ਲੈਂਦੀਆਂ ਵਾ।
ਸਾਡੇ ਘਰ ਨਹੀਂ ਇਹ ਰਿਵਾਜ ਹੈਗਾ। ਅਸੀਂ ਤੇ ਨਿਆਣਿਆਂ ਨੂੰ 20 ਵੀ ਦੇ ਦਿੰਨੇ ਤੇ 50 ਵੀ ਦੇ ਦਿੰਨੇ ਆ। ਜੇ ਨਿਆਣੇ ਨੇ ਜਿੰਨੇ ਘਰੋਂ ਕਹਿਤਾ ਨਾ, ਓਨੇ ਹੀ ਵਰਤਣੇ ਆ, ਉਦੋਂ ਵੱਧ ਨਹੀਂ ਵਰਤਣੇ।
ਕਿੱਦਾਂ ਉਹਨੂੰ ਚੁੱਪ ਕਰਕੇ ਬਹਾਲ ਦਿੱਤਾ, ਜਿੱਦਾਂ ਕਿਤੇ ਉਹ ਨਿਆਣਾ ਹੁੰਦਾ ਵਾ। ਸਿਆਣਾ ਹੋਇਆ ਮੁੰਡਾ ਹੋਣਾ, ਉਹਨੂੰ ਅਕਲ ਨਾ ਕੋਈ ਆ ਕਰ ਕੋ।
ਸਿਆਣਾ ਹੋਇਆ ਵਾ ਤੇ ਮੈਂ ਵੀ ਉਹਦੀ ਅਕਲਮੰਦੀ ਦੀ ਗੱਲ ਕੀਤੀ ਆ ਨਾ ਵੀ ਉਹਨੂੰ ਨਾ ਜ਼ਿਆਦੇ ਪੈਸੇ ਦਓ। ਨਿਆਣੇ ਨੂੰ ਦੇਣਾ ਵਾ 100-200 ਰੁਪਈਆ ਦਓ, ਇਹ ਥੋੜਾ 500-500 ਦਓ।
ਤੇ ਉਹਨੇ ਮੋੜ ਹੀ ਦੇਣਾ ਵਾ, ਸਾਰਾ ਤੇ ਨਹੀਂ ਖਾਣ ਲੱਗਾ।
ਨਿਆਣੇ ਮੋੜਦੇ ਨਹੀਂ ਹੁੰਦੇ ਜਦੋਂ ਦੁਕਾਨ ਤੇ ਚਲ ਜਾਂਦੇ ਆ।
ਮੋੜਦੇ ਨਹੀਂ ਤੇ ਬੜੀ ਗੱਲ ਤੇਲ ਪਵਾ ਲੈਂਦਾ ਦਾ 150 ਤਾਂ ਹੋਰ ਉਹਨੇ ਕਰ ਲੈਣਾ ਸੀਗਾ। ਹੱਥੋਂ ਹੀ ਖੋਹ ਲਏ ਉਹਦੇ ਆ ਕੇ।
ਆਹ ਲਓ ਫੜੋ, ਮੇਰੇ ਵੱਲੋਂ ਭਾਵੇਂ 1000 ਦੋ ਤੇ ਭਾਵੇਂ ਦੋ 2000, ਕੱਲ ਨੂੰ ਵਿਗੜ ਗਿਆ ਨਾ ਤੇ ਅੱਖਾਂ 'ਚ ਘਸੁੰਨ ਦੇ ਕੇ ਰੋਵੇਂਗੀ।
ਮੈਂ ਨੀ ਮੰਮੀ, ਇਹਨੂੰ ਤੇ ਅੱਗ ਹੀ ਬੜੀ ਲੱਗ ਗਈ ਵੀ ਮੁੰਡੇ ਨੂੰ 500 ਰੁਪਈਆ ਕਿਉਂ ਦੇਤਾ। ਆਪ ਤੇ ਕਿਸੇ ਦੀ ਦਵਾਈ ਦੀ ਇਹਦੇ ਕੋਲ 100 ਰੁਪਈਆ ਨਹੀਂ ਨਿਕਲਦਾ। ਕਦੋਂ ਦਾ ਡਾਕਟਰ ਆਖਿਆ, ਅਜੇ ਤੱਕ ਡਾਕਟਰ ਨਹੀਂ ਆਇਆ ਇਹਦਾ।
ਇਹੋ ਹੀ ਤੇ ਗੱਲਾਂ ਵਾ, ਉਹ ਵੇਖ ਕੇ ਹੀ ਛੱਡ ਗਈ ਆ ਵੀ ਹੁਣ 500 ਦਾ ਕਿੱਥੋਂ ਨਿਕਲ ਆਇਆ ਵਾ। ਮੈਂ ਘਰੇ ਕਿੱਦਾਂ ਪੈਸਾ ਇਕੱਠਾ ਕਰਨ ਡਈ ਵੀ ਦਵਾਈ ਲਿਆਉਣੀ ਆ ਤੇ ਜਾਣਾ ਲੈ ਕੇ ਕਿਤੇ।
ਇਹਨੇ ਕਿਹੜੇ ਸਾਰੇ ਖਰਚ ਆਉਣੇ ਸੀਗੇ? ਮੇਰੇ ਨਿਆਣੇ ਤੇ ਉਦਾਂ ਹੀ ਅੱਖਾਂ 'ਚ ਦੁਖਦੇ। ਇੰਨਾ ਗੱਲਾਂ ਦਾ ਕਰਕੇ ਕੁੜੀ ਮੇਰੀ ਆਖਣ ਡਈ ਨਾ ਮੇਰਾ ਜੀ ਨਹੀਂ ਲੱਗਦਾ, ਫੇਰ ਤੁਸੀਂ ਆਂਦੇ ਹੀ ਹੋ ਵੀ ਇਹ ਗੱਲਾਂ ਕਰਦੇ ਆ ਸਾਨੂੰ।